ਉਹਨਾਂ ਲਈ ਤਾਂ ਰੱਬ ਦਾ ਰੂਪ ਹੀ ਆ, ਜਿੱਦਾਂ ਅਨਮੋਲ ਇਸ ਤੇ ਖੜੇ ਆ, ਇਹ ਵੀ ਰੱਬ ਦਾ ਰੂਪ ਹੀ ਆ ਇਹਨਾਂ ਲਈ।
ਕਿਵੇਂ ਲੱਗਿਆ ਇੰਨੇ ਸਾਰੇ ਲੋਕ ਬੈਠੇ ਆ ਇੱਥੇ, ਹੈ ਨਾ, ਇਲਾਜ ਲਈ ਤਰਸ ਰਹੇ ਆ ਨਾ, ਪੈਸੇ ਹੈ ਨਹੀਂ, ਹੈ ਨਾ?
ਜਿੱਦਾਂ ਰੱਬ ਨੇ ਸਾਨੂੰ ਸਭ ਕੁਝ ਦਿੱਤਾ ਆ, ਹੁਣ ਜੇ ਅਸੀਂ ਕਿਸੇ ਦੀ ਗਰੀਬ ਦੀ ਮਦਦ ਕਰ ਸਕਦੇ ਹਾਂ ਨਾ, ਅੱਛੀ ਚੀਜ਼ ਹੀ ਆ।
ਫਿਰ ਲੋਕੀ ਕਹਿਣ ਲੱਗ ਪੈਂਦੇ ਪੈਸੇ ਖਾ ਗਿਆ ਜੀ ਅਨਮੋਲ ਤਾਂ, ਕੱਪੜੇ ਪਾਈ ਫਿਰਦਾ 17-17 ਹਜ਼ਾਰ ਦੀ ਜੈਕਟ ਪਾਈ। ਅੱਜ ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਪਹੁੰਚੇ, ਜਿੱਥੇ ਏਕ ਜ਼ਰੀਆ NGO Anmol Kwatra, ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈ, ਬਾਹਰੋਂ ਵਿਦੇਸ਼ ਤੋਂ ਆਏ ਹੈ, ਉਹਨਾਂ ਦੇ ਪੇਰੈਂਟਸ ਨਾਲ ਹੈ, ਇੱਥੇ ਸਪੈਸ਼ਲ ਹੈ ਜਿਹੜੀ ਹੈ ਉਹ ਸੇਵਾ ਕਰਨ ਆਏ ਹੈ। ਜਿਹੜੇ ਮਰੀਜ਼ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, Anmol Kwatra ਜਿਹੜਾ ਉਹਨਾਂ ਦੇ ਨਾਲ ਹੈ। ਬੱਚਿਆਂ ਦੇ ਹੱਥਾਂ ਦੇ ਵਿੱਚ ਪੈਸੇ ਆ, ਸੇਵਾ ਹੈ, ਇਹ ਸੇਵਾ ਨਿਭਾਉਣਾ ਹੈ। ਛੋਟੇ ਛੋਟੇ ਬੱਚੇ ਆਏ ਆ, ਜਿਹੜੇ ਮਰੀਜ਼ ਜਿਹੜਾ ਆਪਣਾ ਇਲਾਜ ਹੈ ਜਿਹੜਾ ਉਹ ਨਹੀਂ ਕਰਾ ਸਕਦੇ, ਉਹ ਜਿਹੜੀ ਆ ਉਹਨਾਂ ਦੀ ਸੇਵਾ ਜਿਹੜੀ ਹੈ ਇਹ ਬੱਚੇ ਆਪਣੇ ਹੱਥਾਂ ਦੇ ਨਾਲ, ਉਹਨਾਂ ਦਾ ਮਾਂ ਪਿਓ ਦਾ ਸੁਪਨਾ ਹੈ ਕਿ ਇਹ ਬੱਚੇ ਆਪਣੇ ਹੱਥਾਂ ਦੇ ਨਾਲ ਸੇਵਾ ਦੇਣ ਉਹਨਾਂ ਮਰੀਜ਼ਾਂ ਨੂੰ ਜਿਹੜੇ ਮਰੀਜ਼ ਜਿਹੜੇ ਨੇ ਇੱਥੇ ਲੋੜਵੰਦ ਨੇ। ਦੇਖ ਸਕਦੇ ਹੋ ਪੂਰਾ ਪਰਿਵਾਰ ਹੈ, ਬਾਹਰੋਂ ਆਇਆ ਵਿਦੇਸ਼ ਤੋਂ ਤੇ ਸਪੈਸ਼ਲ ਇਸ ਜਗ੍ਹਾ ਸੇਵਾ ਕਰਨ ਦੇ ਲਈ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਕੁੜੀਆਂ ਜਿਹੜੀਆਂ ਧੀਆਂ ਸੇਵਾ ਕਰਨ ਦੇ ਲਈ ਪਹੁੰਚੀਆਂ ਨੇ। ਜਿਹੜੇ ਮਰੀਜ਼ ਨਹੀਂ ਆਪਣਾ ਇਲਾਜ ਕਰਾ ਸਕਦੇ ਉਹਨਾਂ ਨੂੰ ਸੇਵਾ ਜਿਹੜੀ ਹੈ ਦਿੱਤੀ ਜਾਊਗੀ। ਪੇਸ਼ੈਂਟ ਨੂੰ ਜਿਹਨੂੰ ਵੱਧ ਲੋੜ ਹੈ, ਸੇਵਾ ਭਾਵਨਾ ਜਿਹੜੀ ਹੈ ਕੀਤੀ ਜਾ ਰਹੀ ਹੈ। ਜਿਹੜੇ ਬੱਚੇ ਆ ਜਿਹੜੇ ਹੈ ਉਹ ਇੱਥੇ ਦੇਖੋ ਤੁਸੀਂ ਸੇਵਾ ਕਰ ਰਹੇ ਆ। ਜਿਹੜੇ ਮਰੀਜ਼ਾਂ ਨੂੰ ਜਿਹੜੇ ਹੈ ਚਾਹੀਦੇ ਹੈ ਪੈਸੇ, ਜਿਨ੍ਹਾਂ ਦੀ ਜਿਹੜੀ ਹੈ ਇਲਾਜ ਨਹੀਂ ਆਪਣਾ ਕਰਾ ਸਕਦੇ, ਦੇਖੋ ਉਹ ਮਰੀਜ਼ਾਂ ਨੂੰ ਪੈਸੇ, ਛੋਟਾ ਜਿਹਾ ਬੱਚਾ ਜਿਹੜਾ ਪੈਸੇ ਦੇ ਰਿਹਾ, ਮਰੀਜ਼ ਤਿੰਨ ਬੈਠੇ ਹੈ ਤੇ ਬਾਹਰ ਵਿਦੇਸ਼ ਤੋਂ ਜਿਹੜੇ ਬੱਚੇ ਆਏ, ਉਹਨਾਂ ਦੇ ਮਾਂ ਪਿਓ ਆਏ ਸਪੈਸ਼ਲ ਇਸ ਜਗ੍ਹਾ ਤੇ ਸੇਵਾ ਕਰਨ ਹੈ ਜਿਹੜੇ ਆ ਉਹ ਇਸ ਜਗ੍ਹਾ ਤੇ ਆਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਿਲਿਆ ਜਾ ਰਿਹਾ, ਪੁੱਛਿਆ ਜਾ ਰਿਹਾ, ਹਾਲ ਪੁੱਛਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਕਿ ਕਿਹੜੀ ਜਗ੍ਹਾ ਤੋਂ ਜਿਹੜੇ ਨੇ ਇਹ ਆਏ ਨੇ। ਸਰ, ਕਿਹੜੀ ਜਗ੍ਹਾ ਤੋਂ ਆਏ ਹੋ ਇਹ ਸਪੈਸ਼ਲ?
ਬਰਮਿੰਘਮ, ਇੰਗਲੈਂਡ ਤੋਂ।
ਇੰਗਲੈਂਡ ਤੋਂ।
ਹਾਂਜੀ।
ਇਹ ਕਿਵੇਂ ਜਿਹੜਾ ਕਿ ਇਸ NGO ਦਾ ਤੁਹਾਨੂੰ ਪਤਾ ਲੱਗਿਆ, ਕਿਵੇਂ ਤੁਹਾਨੂੰ ਲੱਗਿਆ ਕਿ ਇਸ ਜਗ੍ਹਾ ਤੇ ਹੀ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਹੈ?
ਹਾਂਜੀ ਬਿਲਕੁਲ, ਇਹਦੀ ਸੇਵਾ ਬਾਰੇ ਮੇਰੀ ਵਾਈਫ ਨੇ ਮੈਨੂੰ ਦੱਸਿਆ ਸੀ ਕਈ ਸਾਲ ਪਹਿਲਾਂ।
ਜੀ।
ਫਿਰ ਜਦੋਂ ਮੈਂ ਕਈ ਵਾਰੀ ਅਨਮੋਲ ਦੇ ਵੀਡੀਓ ਦੇਖਦਾ ਸੀ ਨਾ, ਬਹੁਤ ਵਧੀਆ ਲੱਗੀ। ਫਿਰ ਮੈਂ ਕਿਹਾ ਜਦੋਂ ਆਉਂਗੇ punjab ਨੂੰ ਜ਼ਰੂਰੀ ਇੱਥੇ ਸੇਵਾ ਕਰਨੀ ਆ, ਤਾਂ ਅਸੀਂ ਨਿਆਣਿਆਂ ਨੂੰ ਜੇ ਅਸੀਂ ਦਿਖਾ ਲੂੰਗੇ ਗਾਂਹ ਇਹ ਵੀ ਇਸ ਰਸਤੇ ਤੁਰੂਗੇ ਹਨਾ।
ਜੀ। ਜੀ।
ਸੋ
ਤੇ ਬੇਸਿਕਲੀ ਤੁਸੀਂ ਲੁਧਿਆਣੇ ਦੇ ਰਹਿਣ ਵਾਲੇ ਹੋ ਜਾਂ ਇੰਗਲੈਂਡ ਦੇ?
ਇੰਗਲੈਂਡ ਵਿੱਚ।
ਜੀ।
ਹਾਂਜੀ ਹਾਂਜੀ।
ਤੇ ਮਤਲਬ ਤੁਹਾਡੇ ਵਾਈਫ ਹੈ ਜਿਹੜੇ ਉਹ ਲੁਧਿਆਣੇ ਦੇ ਹੈ?
ਨਹੀਂ, ਉਹ ਵੀ ਜਲੰਧਰ ਤੋਂ।
ਜਲੰਧਰ ਤੋਂ?
ਹਾਂਜੀ।
ਜਲੰਧਰ ਦੇ। ਤੇ ਸਪੈਸ਼ਲ ਇੰਡੀਆ ਇਸ ਕਰਕੇ ਹੀ ਆਏ ਹੋ ਜਾਂ ਫੈਮਿਲੀ ਕੋਈ ਪ੍ਰੋਗਰਾਮ ਸੀ ਆਉਣ ਦਾ?
ਹਾਂਜੀ। ਨਹੀਂ, ਉਹਦਾ ਫੈਮਿਲੀ ਦਾ ਫੰਕਸ਼ਨ ਸੀ, ਤਿੰਨ ਜਗ੍ਹਾ ਸੀ, ਅਸੀਂ ਜ਼ਰੂਰੀ ਆਉਣਾ ਸੀ।
ਜੀ।
ਇੱਕ ਤਾਂ ਅਨਮੋਲ ਸੀ, ਇੱਕ ਗੁਰਪ੍ਰੀਤ ਮਿੰਟੂ ਸੀ, ਇੱਕ ਯੂਨੀਕ ਹੋਮ ਜਲੰਧਰ ਸੀ।
ਹਾਂ ਹਾਂ ਜੀ ਜੀ।
ਅਸੀਂ ਆਪਣੀ ਫੈਮਿਲੀ ਨਾਲ, ਯਾਰ ਦੋਸਤਾਂ ਨਾਲ ਪੈਸੇ ਇਕੱਠੇ ਕਰਕੇ ਇਸ ਸੇਵਾ ਚਲਾਏ ਆ।
ਹੂੰ ਹੂੰ ਮਤਲਬ ਤੁਸੀਂ ਜਿਹੜੀ ਮਨੁੱਖਤਾ ਦੀ ਸੇਵਾ ਮਿੰਟੂ ਬਾਈ ਜੀ ਕੋਲ ਵੀ ਜਾ ਕੇ ਆਏ ਹੋ?
ਹਾਂਜੀ, ਅੱਜ ਹੀ ਗਏ ਸੀ।
ਅੱਜ ਹੀ ਗਏ ਸੀਗੇ।
ਹਾਂਜੀ।
ਫਿਰ ਉੱਥੇ ਜਿਹੜੀ ਕਿੱਦਾਂ ਦੀ ਤੁਹਾਨੂੰ ਚੀਜ਼ ਲੱਗੀ? ਉਹਨਾਂ ਦੀ ਬੋਲਣ ਦੀ ਮਿਠਾਸ ਬੜੀ ਪਿਆਰੀ ਹੈ।
ਸੱਚੀ ਬਹੁਤ ਪਿਆਰੀ ਆ ਉਹ। ਉਹਨਾਂ ਲਈ ਤਾਂ ਰੱਬ ਦਾ ਰੂਪ ਹੀ ਆ, ਜਿੱਦਾਂ ਅਨਮੋਲ ਇਸ ਜਿਹੜੇ ਖੜੇ ਆ, ਇਹ ਵੀ ਰੱਬ ਦਾ ਰੂਪ ਹੀ ਆ ਇਹਨਾਂ ਲਈ।
ਹੂੰ ਹੂੰ
ਸੋ ਇਹ ਸੇਵਾ ਜ਼ਰੂਰੀ ਹਰੇਕ ਬੰਦੇ ਨੂੰ ਇੱਥੇ ਆ ਕੇ ਕਰਨੀ ਚਾਹੀਦੀ ਆ।
ਉਹ ਜਦੋਂ ਕਿਵੇਂ ਲੱਗਿਆ, ਇੰਨੇ ਸਾਰੇ ਲੋਕ ਬੈਠੇ ਆ ਇੱਥੇ ਹਨਾ, ਇਲਾਜ ਲਈ ਤਰਸ ਰਹੇ ਆ ਨਾ, ਪੈਸੇ ਹੈ ਨਹੀਂ ਹਨਾ, ਜਦੋਂ ਤੁਸੀਂ ਪੈਸੇ ਦਿੱਤੇ ਅੰਦਰ ਕੀ ਮਨ ਚ ਆ ਰਿਹਾ ਸੀ ਜਦੋਂ ਬੱਚਿਆਂ ਨੂੰ ਪੈਸੇ ਫੜਾਏ ਜਾ ਰਹੇ ਸੀ ਕਿ ਹੈਲਪ ਕਰੋ ਇਹਨਾਂ ਦੀ?
ਹਾਂਜੀ। ਨਹੀਂ, ਮਨ ਤਾਂ ਬਹੁਤ ਖੁਸ਼ੀ ਹੁੰਦਾ ਹੁੰਦਾ ਦੇਖ ਕੇ ਕਿਸੇ ਦੀ ਮਦਦ ਹੁੰਦੀ ਆ।
ਹੂੰ
ਜਿੱਦਾਂ ਰੱਬ ਨੇ ਸਾਨੂੰ ਸਭ ਕੁਝ ਦਿੱਤਾ ਆ, ਹੁਣ ਜੇ ਅਸੀਂ ਕਿਸੇ ਦੀ ਗਰੀਬ ਦੀ ਮਦਦ ਕਰ ਸਕਦੇ ਹਾਂ ਨਾ, ਅੱਛੀ ਚੀਜ਼ ਹੀ ਆ।
ਹੂੰ ਹੂੰ
ਜੇ ਅਸੀਂ ਨਿਆਣਿਆਂ ਨੂੰ ਸਿਖਾਲੂਗੇ, ਗਾਂਹ ਇਹ ਵੀ ਆ ਕੇ ਪੰਜਾਬ ਕਰੂਗੇ।
ਜੀ ਜੀ।
ਹਾਂਜੀ।
ਮੈਮ ਨਾਲ ਗੱਲ ਕਰਦੇ ਹਾਂ। ਮੈਮ, ਕਿਵੇਂ ਲੱਗ ਰਿਹਾ ਬੱਚੇ ਤੁਹਾਡੇ, ਛੋਟੀ ਉਮਰ ਹੈ ਹਨਾ, ਸੇਵਾ ਦੇ ਬੱਚੇ ਪੈਸੇ ਫੜਾਉਣ ਉਹਨਾਂ ਨੂੰ, ਸੇਵਾ ਭਾਵਨਾ ਦੇ ਵਿੱਚ ਸਹੀ ਰਸਤੇ ਜਾਣ।
ਹਾਂਜੀ। ਹਾਂਜੀ, ਇਹਨਾਂ ਨੂੰ ਜਿੱਦਾਂ ਹੁਣ ਅਸੀਂ ਪਹਿਲਾਂ ਤੋਂ ਸਿਖਾਉਂਦੇ ਹਾਂ ਕਿ ਸਾਨੂੰ ਸੇਵਾ ਕਰਨੀ ਚਾਹੀਦੀ, ਹਰੇਕ ਦੀ ਹੈਲਪ ਕਰਨੀ ਚਾਹੀਦੀ ਆ ਕਰਕੇ ਅਸੀਂ ਤਾਂ ਸਾਰਾ ਦਿਨ ਕਮਾਉਂਦੇ ਉੱਥੇ ਪੈਸੇ ਆਲ ਦਾ ਟਾਈਮ, ਇੱਥੇ ਸਾਰੇ ਕਈਆਂ ਨੂੰ ਕੰਮ ਨਹੀਂ ਮਿਲਦਾ, ਬਹੁਤ ਹਾਰਡ ਆ ਇੱਥੇ, ਪੈਸੇ ਵੀ ਲੱਗਦੇ ਆ। ਜਦੋਂ ਅਸੀਂ ਬਾਹਰਲੇ ਮੁਲਕਾਂ 'ਚ ਹੁੰਦੇ ਆ, ਕਾਫੀ ਸਹੂਲਤਾਂ ਸਾਨੂੰ ਮਿਲਦੀਆਂ, ਇੱਥੇ ਸਾਡੀ ਗੌਰਮੈਂਟ ਸਾਨੂੰ ਸਹੂਲਤਾਂ ਬਿਲਕੁਲ ਨਹੀਂ ਦਿੰਦੀ। ਅਸੀਂ ਵੀ ਇਸੇ ਕਰਕੇ ਆਪਣਾ ਪੰਜਾਬ ਛੱਡ ਕੇ ਉਸ ਮੁਲਕ 'ਚ ਗਏ ਆ ਕਰਕੇ ਇੱਥੇ ਨਾ ਕੁੜੀਆਂ ਦੀ ਰਿਸਪੈਕਟ ਕਰਦੇ ਹੁੰਦੇ ਸੀ ਅਤੇ ਨਾ ਇੱਥੇ ਕੋਈ ਕਿਸੇ ਦੇ ਕੰਮ ਦੀ ਕਦਰ ਆ। ਜੇ ਮੀਂਹ ਹਨੇਰੀ ਹੋ ਜਾਂਦਾ, ਕੋਈ ਕੰਮ ਨਹੀਂ ਕਰ ਸਕਦਾ, ਤੁਸੀਂ ਵਿਹਲੇ ਰਹਿੰਦੇ ਆ, ਇੱਕ ਹੀ ਬੰਦਾ ਕੰਮ ਕਰਨ ਵਾਲਾ ਹੁੰਦਾ, ਕੁੜੀਆਂ ਨੂੰ ਤਾਂ ਜ਼ਿਆਦਾ ਪਰਮਿਸ਼ਨ ਹੀ ਨਹੀਂ ਹੁੰਦੀ ਕੰਮ ਕਰਨ ਦੀ। ਸੋ ਹਾਰਡ ਹੁੰਦਾ ਇੱਥੇ ਬਹੁਤ। ਸੋ ਮੈਨੂੰ ਤਾਂ ਪਤਾ ਕਰਕੇ ਮੈਂ ਇੱਥੇ ਬੋਰਨ ਹੋਈ ਹਾਂ, ਸੋ ਮੈਨੂੰ ਪਤਾ ਇਹਨਾਂ ਦੇ ਦਰਦ ਕੀ ਆ, ਹੈ ਨਾ, ਤਾਂ ਮੈਂ ਸਮਝ ਸਕਦੀ। ਮੈਂ ਆਪਣੇ ਹਸਬੈਂਡ ਦੀ ਪੂਰੀ ਸਪੋਰਟ ਕਰਦੀ, ਜਦੋਂ ਇਹਨਾਂ ਦਾ ਦਿਲ ਕਰਦਾ ਕਿਤੇ ਵੀ ਜਾਣ ਲਈ, ਸਪੋਰਟ ਕਿਸੇ ਦੀ ਗਰੀਬ ਦੀ ਕਰਨ ਦੇ ਮਦਦ ਲਈ, ਸੋ ਅਸੀਂ ਕਰਦੇ ਸਾਰਿਆਂ ਲਈ ਮਦਦ। ਅਸੀਂ ਦਿਲੋਂ ਇਮੋਸ਼ਨਲੀ ਵੀ, ਫਿਜ਼ੀਕਲੀ ਵੀ, ਤਾਂ ਮਨੀ ਥਾਣੀ ਵੀ, ਅਸੀਂ ਜਿੰਨਾ ਕਰ ਸਕਦੇ ਆਪਣੇ ਵੱਲੋਂ ਅਸੀਂ ਕਰਾਂਗੇ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਸੀ ਬਾਹਰੋਂ?
ਅਸੀਂ ਇੰਗਲੈਂਡ ਤੋਂ ਆਏ ਹਾਂ।
ਇੰਗਲੈਂਡ ਤੋਂ ਆਏ ਹੋ।
ਹਾਂਜੀ।
ਇਹ ਮਤਲਬ ਤੁਸੀਂ ਸੋਚਿਆ ਸੀ, ਜਿੱਦਾਂ ਇਹਨਾਂ ਨੇ ਭਾਈ ਸਾਹਿਬ ਨੇ ਦੱਸਿਆ ਕਿ ਮਿੰਟੂ ਕੋਲ ਵੀ ਜਾ ਕੇ ਮਨੁੱਖਤਾ ਦੀ ਸੇਵਾ ਕੋਈ, ਇੱਧਰ ਵੀ ਆਏ ਹੋ, ਕਿਵੇਂ ਲੱਗਿਆ ਕਿ ਉੱਥੇ ਕਿੱਦਾਂ ਦੀਆਂ ਚੀਜ਼ਾਂ ਦੇਖੀਆਂ? ਸੋਚਿਆ ਸੀ ਕਿ ਇੱਦਾਂ ਦੀ ਵੀ ਚੀਜ਼ਾਂ ਦੇਖਾਂਗੇ, ਲੋਕ ਤਰਸਦੇ ਹੋਣਗੇ, ਇਲਾਜ ਲਈ ਤੜਫਦੇ ਆ ਸੜਕਾਂ ਤੇ?
ਅਸੀਂ ਆਲਵੇਜ਼ ਸਾਰਿਆਂ ਦੀ, ਭਾਜੀ ਉਹਨਾਂ ਦੀਆਂ ਵੀ ਵੀਡੀਓ ਦੇਖਦੇ ਹਾਂ, ਮਿੰਟੂ ਭਾਜੀ ਦੀਆਂ ਵੀ, ਅਨਮੋਲ ਦੀਆਂ ਵੀ ਵੀਡੀਓ ਦੇਖਦੇ, ਜਦੋਂ ਇੱਥੇ ਲਾਈਵ ਹੁੰਦਾ ਸਾਰਾ, ਅਸੀਂ ਦੇਖਦੇ ਹਾਂ ਆਲਵੇਸ, ਤੇ ਅਸੀਂ ਕਈ ਵਾਰੀ ਬਹੁਤ ਇਮੋਸ਼ਨਲ ਹੁੰਦੇ ਕਰਕੇ ਅਸੀਂ ਆ ਨਹੀਂ ਸਕਦੇ ਛੇਤੀ ਛੇਤੀ। ਸੋ ਬੰਦਾ ਹੱਥ ਸਾਡੇ ਖੜੇ ਹੋ ਜਾਂਦੇ ਕਿ ਹਾਂ, ਅਸੀਂ ਪੈਸੇ ਭੇਜ ਨਹੀਂ ਸਕਦੇ ਕਿਸੇ ਕੋ, ਕੋਈ ਬੰਦਾ ਜਾਊਗਾ ਤੇ ਫੇਰ ਹੀ ਦੇ ਕੇ ਆਊਗਾ ਕਰਕੇ ਕੋਈ ਅਕਾਊਂਟ ਨਹੀਂ ਹੈਗਾ, ਕੁਛ ਨਹੀਂ। ਉੱਥੇ ਮਿੰਟੂ ਭਾਜੀ ਉਹਨਾਂ ਦਾ ਵੀ ਅਕਾਊਂਟ ਨਹੀਂ ਹੈਗਾ, ਇੱਥੇ ਵੀ ਨਹੀਂ ਹੈਗਾ। ਸੋ ਫਿਰ ਜਦੋਂ ਆਉਂਗੇ ਉਦੋਂ ਹੀ ਟਾਈਮ ਕੱਢ ਸਕਦੇ ਹੈ ਨਾ।
ਕਹਿੰਦੇ ਨੇ ਜੀ ਜੇ ਅਕਾਊਂਟ ਨੰਬਰ ਇਹ ਦੇਣਾ ਸ਼ੁਰੂ ਕਰਦੇ ਅਨਮੋਲ, ਫਿਰ ਲੋਕੀ ਕਹਿਣ ਲੱਗ ਪੈਂਦੇ ਪੈਸੇ ਖਾ ਗਿਆ ਜੀ ਅਨਮੋਲ ਤਾਂ,
ਸੋ ਹਾਂਜੀ, ਪੈਸੇ ਖਾ
ਹਾਂਜੀ,
ਕੱਪੜੇ ਪਾਈ ਫਿਰਦਾ 17-17 ਹਜ਼ਾਰ ਦੀ ਜੈਕਟ ਪਾਈ ਫਿਰਦਾ।
ਲਗੇ, ਹਾਂਜੀ। ਸੱਚ ਯਾ ਨਹੀਂ ਨਹੀਂ, ਪਰ ਲੱਤਾਂ ਖਿੱਚਣ ਵਾਲੇ ਬਹੁਤ ਹੈ, ਪਰ ਭਾਜੀ ਦਾ ਪੂਰਾ ਸਟੈਂਡ ਆ ਹਨਾ।
ਲੱਤਾਂ ਖਿੱਚਣ ਵਾਲੇ ਬਥੇਰੇ ਆ।
ਇਹ ਆਪਣੀ ਹਿੰਮਤ ਨਾਲ ਐਨ ਇੱਥੇ ਤੱਕ ਪਹੁੰਚੇ, ਇੰਨੇ ਸਾਲ ਹੋ ਗਏ ਇਹਨਾਂ ਨੂੰ। ਲੋਕੀ ਬਹੁਤ ਕੁਛ ਕਹਿੰਦੇ ਆ ਪਰ ਅਸੀਂ ਨਹੀਂ ਬਲੀਵ ਕਰਦੇ। ਬਾਹਰਲੇ ਮੁਲਕਾਂ ਵਾਲੇ ਲੋਕੀ ਹੈ ਨਾ ਟਰਸਟ ਕਰਦੇ ਇੱਥੇ ਬਹੁਤ ਕਰਕੇ।
ਹੂੰ
ਕਈਆਂ ਦੇ ਹੈ ਨਾ ਫਿਰ ਹਾਰਡ ਹੋ ਜਾਂਦਾ ਕਿ ਕੋਈ ਪੈਸੇ ਨਹੀਂ ਭੇਜ ਸਕਦੇ। ਜਦੋਂ ਕਈਆਂ ਦੇ ਦੁੱਖ ਸੁਣਦੇ ਆ, ਬਹੁਤ ਔਖਾ ਹੁੰਦਾ ਹੈ ਨਾ ਆਪਣੇ ਆਪ ਨੂੰ।
ਹੂੰ ਹੂੰ
ਏਡੀ ਦੂਰ ਬੰਦਾ ਬੈਠਾ ਕੁਛ ਕਰ ਨਹੀਂ ਸਕਦਾ ਹੈ ਨਾ। ਉੱਦਾਂ ਆਪਾਂ ਚਾਹੁੰਦੇ ਹੁੰਦੇ ਆਪਣੇ ਪਿੰਡ ਤੋਂ ਸ਼ੁਰੂ ਕਰੋ, ਆਪਾਂ ਆਪਣੇ ਪਿੰਡ ਵੀ ਥੋੜ੍ਹੀ ਬਹੁਤੀ ਮਦਦ ਕਰਦੇ ਹਾਂ, ਪਰ ਇੱਥੇ ਹੁਣ ਐਤਕੀ ਅਸੀਂ ਸੋਚਿਆ ਸੀ ਪੱਕਾ ਅਸੀਂ ਆ ਕੇ ਜਾਣਾ ਸਾਰੇ ਪਾਸੇ। ਹੁਣ ਵੀ ਅਸੀਂ ਲੇਟ ਸੀ, ਪਹਿਲਾਂ ਅਸੀਂ ਸਿਵਲ ਹਸਪੀਟਲ ਚੱਲ ਗਏ, ਫਿਰ ਮੁੜ ਕੇ ਅਸੀਂ ਕਿਹਾ ਨਹੀਂ ਨਹੀਂ ਨਹੀਂ, ਅੱਜ ਹੀ ਜਾਣਾ ਆ, ਚਲੋ ਚੱਲੀਏ।
ਜੀ, ਕਹਿੰਦੇ ਨੇ ਕਈ ਐਸੀ ਵੀਡੀਓ ਹੁੰਦੀ ਆ, ਦਰਦ ਭਰੀ ਵੀਡੀਓ ਹੁੰਦੀ ਆ, ਉਹ ਦੇਖੀ ਵੀ ਨਹੀਂ ਜਾਂਦੀ, ਬੰਦੇ ਕਹਿੰਦਾ ਕਿ ਹਟਾ ਦੇ, ਮੇਰੇ ਕੋਲ ਨਹੀਂ ਦੇਖ ਹੁੰਦੀ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਇੱਦਾਂ ਕਿੰਨੀ ਵਾਰੀ ਹੁੰਦਾ। ਜਦੋਂ ਮਿੰਟੂ ਭਾਜੀ ਵੀ ਕਰਦੇ ਇੰਨਾ ਹਾਰਡ ਕੰਮ ਕਿ ਕਿੰਨਾ ਕਈਆਂ ਦੇ ਕਿੰਨੀ ਬੁਰੀ ਹਾਲਤ ਹੁੰਦੀ ਆ, ਇੱਦਾਂ ਚੁੱਕ ਕੇ ਲਿਆਉਂਦੇ, ਮਦਦ ਕਰਦੇ। ਇੱਥੇ ਵੀ ਕਿੰਨੇ ਲੋਕਾਂ ਦਾ ਕਿੰਨਾ ਦਰਦ ਸੁਣੀਦਾ ਆ ਜਦੋਂ ਵੀਡੀਓ ਦੇਖੀ ਦੀਆਂ ਨਿਆਣਿਆਂ ਦੀਆਂ, ਛੋਟੇ ਛੋਟੇ ਦੀਆਂ, ਕਿੰਨਾ ਹਾਰਡ ਹੁੰਦਾ। ਜਦੋਂ ਉੱਥੇ ਇੱਕ ਦਿਨ ਕੇਕ ਵੀ ਕੱਟਿਆ ਸੀ ਇੱਕ ਕੁੜੀ ਦੇ ਬਰਥਡੇ ਦਾ, 8 ਸਾਲ ਦੀ ਸੀ, ਤੇ ਫਿਰ ਛੋਟੀ ਜਿਹੀ ਕੁੜੀ ਹੈ ਨਾ, ਇੰਨਾ ਉਹਦਾ ਲੱਤ ਵੀ ਕਿੰਨੀ ਉਹਦੀ ਪੇਨ 'ਚ ਸੀ।
ਹੂੰ ਹੂੰ
ਬਹੁਤ ਜ਼ਿਆਦਾ ਫੀਲ ਹੁੰਦਾ ਕਿ ਅਸੀਂ ਵੀ ਆਪਣੇ ਨਿਆਣਿਆਂ ਦੇ ਕੇਕ ਕੱਟੀਦੇ ਆ, ਉਹਨੇ ਕਦੇ ਕੇਕ ਨਹੀਂ ਕੱਟਿਆ। ਬੜਾ ਦਿਲ ਨੂੰ ਹੋਰ ਤਰ੍ਹਾਂ ਹੋਇਆ ਕਿ ਇਹਨੇ ਕਦੀ ਆਪਣੀ ਲਾਈਫ 'ਚ ਕੇਕ ਨਹੀਂ ਕੱਟਿਆ।
ਕਹਿੰਦੇ ਨੇ ਜੇ ਆਪਣੇ ਬੱਚੇ ਨੂੰ ਮਾੜੀ ਜੀ ਸੂਈ ਲੱਗ ਜਾਵੇ ਤੇ ਬੰਦਾ ਤੜਫਦਾ।
ਹਾਂਜੀ, ਬਹੁਤ ਦੁੱਖ ਹੁੰਦਾ। ਹਾਂਜੀ, ਬਹੁਤ ਦੁੱਖ ਹੁੰਦਾ ਆ। ਨਿਆਣਿਆਂ ਦੇ ਕੁਛ ਵੀ ਹੋ ਜਾਂਦਾ, ਮਾੜਾ ਜਿਹਾ ਬਿਮਾਰ ਹੋ ਜਾਏ ਤਾਂ ਛੇਤੀ ਛੇਤੀ ਦੌੜੀ ਦਾ ਹਸਪੀਟਲ ਲੈ ਕੇ ਜਾਣ ਲਈ। ਨਾਲੇ ਸਾਨੂੰ ਤਾਂ ਫ੍ਰੀ ਦਵਾਈਆਂ ਮਿਲਦੀਆਂ ਉੱਥੇ ਨਿਆਣਿਆਂ ਨੂੰ ਹੈ ਨਾ, ਇੱਥੇ ਨਿਆਣੇ ਵਿਚਾਰੇ ਤੜਫਦੇ।
ਹੂੰ
ਸਾਡੀ ਗੌਰਮੈਂਟ ਹੈ ਨਾ ਕੁਛ ਨਹੀਂ ਕਰਦੀ ਸਾਡੇ ਬੰਦਿਆਂ ਲਈ ਹੈ ਨਾ। ਇਹ ਸਾਡੀ ਗੌਰਮੈਂਟ ਨੂੰ ਕੁਛ ਨਾ ਕੁਛ ਸਾਡੇ ਲਈ ਕਰਨਾ ਚਾਹੀਦਾ ਕਿ ਨਹੀਂ ਤਾਂ ਲੋਕੀ ਬਾਹਰ ਨਾ ਜਾਣ, ਆਪਣੇ ਦੇਸ਼ 'ਚ ਹੀ ਰਹਿਣ।
ਹੂੰ
ਅਸੀਂ ਵੀ ਤਾਂ ਹੀ ਚਾਹੁੰਦੇ ਕਰਕੇ ਉੱਥੇ ਸਹੂਲਤਾਂ ਇੰਨੀਆਂ ਆ ਹੈ ਨਾ, ਇੱਥੇ ਕੋਈ ਸਹੂਲਤ ਨਹੀਂ ਸਾਨੂੰ ਮਿਲਦੀ।
ਅੱਜ ਜਦੋਂ ਸੇਵਾ ਕੀਤੀ ਮਰੀਜ਼ਾਂ ਦੀ, ਹੱਥ ਦੇ ਵਿੱਚ ਪੈਸੇ ਫੜਾਏ, ਮਨ ਦੇ ਵਿੱਚ ਕੀ ਸੀ?
ਮਨ 'ਚ ਇਹੀ ਸੀ ਕਿ ਸਾਰੇ ਆ ਕੇ ਇੱਥੇ ਹੈਲਪ ਕਰਨ ਕਿ ਇਹ ਵੀ ਸਾਡੇ ਵਾਂਗੂ ਠੀਕ ਠਾਕ ਰਹਿਣ ਹੈ ਨਾ।
ਜੀ
ਦਿਲ ਨੂੰ ਤਸੱਲੀ ਹੁੰਦੀ ਆ ਕਿ ਹਾਂ ਚਲੋ ਜੇ ਅਸੀਂ ਹਾਰਡ ਕੰਮ ਕਰਦੇ ਹਾਂ, ਚੱਲ ਕਿਸੇ ਦੀ ਹੈਲਪ ਵੀ ਕਰਨੀ ਚਾਹੀਦੀ ਹੈ ਨਾ।
ਜੀ, ਇਹ ਫੈਮਿਲੀ ਹੈ ਜੀ, ਬਾਹਰੋਂ ਆਈ ਹੈ ਸਪੈਸ਼ਲ ਸੇਵਾ ਕਰਨ ਲਈ। ਮਨੁੱਖਤਾ ਦੀ ਸੇਵਾ ਦੇ ਵਿੱਚ ਵੀ ਗਏ ਸੀਗੇ ਮਿੰਟੂ ਦੇ ਕੋਲ ਤੇ ਅੱਜ Anmol Kwatra ਦੀ NGO ਦੇ ਕੋਲ ਵੀ ਜਿਹੜੇ ਆ ਇਹ ਪਹੁੰਚੇ ਨੇ।